ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਿਹਾ, ਤਾਂ ਮਿੱਤਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਆ, ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਨੇ। ਤੇ ਨਾਲ ਹੀ ਮਿੱਤਰੋ ਅੱਜ ਸਿਹਾਲ ਕਬੱਡੀ ਕੱਪ ਤੇ ਸਾਰਿਆਂ ਨੇ ਦੇਖਿਆ ਹੀ ਹੈ, ਟੀਮਾਂ ਸਾਰੀਆਂ ਸਿਰੇ ਦੀਆਂ ਬਣੀਆਂ ਹੋਈਆਂ ਸੀਗੀਆਂ, ਪਰ ਸ਼ੀਲੂ ਵਾਲੀ ਟੀਮ ਥੋੜ੍ਹੀ ਜ਼ਿਆਦਾ ਤਕੜੀ ਬਣੀ ਹੋਈ ਸੀ। ਚਾਰੇ ਪੰਜੇ ਰੇਡਰ ਬਹੁਤ ਸਿਰੇ ਦੇ ਸੀ ਤੇ ਜਾਫੀ ਵੀ ਵਧੀਆ। ਰਵੀ ਸਾਹੋਕੇ ਵਾਲਾ ਵੀ ਮਿੱਤਰੋ ਦੋ ਜੱਫਿਆਂ ਦੇ ਨਾਲ ਹੀ ਪਿੱਛੇ ਰਹਿ ਗਿਆ, ਪਰ ਹਰਿਆਣੇ ਵਾਲੇ ਸ਼ੀਲੂ ਨੇ ਕਹਿੰਦੇ ਗੱਲਾਂ ਵੱਡੀਆਂ ਕਰ ਦਿਖਾਈਆਂ ਅੱਜ। ਵਧੀਆ ਕਬੱਡੀਆਂ ਪਾਈਆਂ ਰਵੀ ਦਿਉਰੇ ਨੇ, ਇੱਕ ਜੱਫਾ ਲੱਗਿਆ, ਬਹੁਤ ਸਿਰੇ ਦਾ ਕਬੱਡੀ ਕੱਪ ਹੋਇਆ। ਇੱਥੇ ਵਿਨਰ ਟੀਮ ਰਹੀ ਹੈ ਮਿੱਤਰੋ ਕੈਥਲ ਦੀ, 3 ਲੱਖ ਪਹਿਲਾ ਇਨਾਮ ਆ ਤੇ ਸੈਕੰਡ ਟੀਮ NRI Nakodar ਦੀ। ਜੱਗੇ ਚਿੱਟੀ ਵਾਲੇ ਨੂੰ ਲੋਕਾਂ ਨੇ ਮਿਸ ਕਰਿਆ, ਨਾਲ ਹੀ ਸਨੀ ਕਾਲੇ ਸੰਘਿਆਂ ਨੇ ਵੀ ਅੱਜ ਸਿਰਾ ਕਰ ਦਿੱਤਾ ਮਿੱਤਰੋ। ਜਿਸ ਹਿਸਾਬ ਨਾਲ ਪਹਿਲਾ ਕਬੱਡੀ ਕੱਪ ਖੇਡਿਆ ਸੀ ਭਰਾ, 2 ਲੱਖ ਸੈਕੰਡ ਇਨਾਮ ਸੀ। ਰਵੀ ਦਿਉਰਾ ਰਿਹਾ ਬੈਸਟ ਰੇਡਰ, 11 ਕਬੱਡੀਆਂ ਪਾਈਆਂ ਤੇ 10 ਨੰਬਰ। ਬੈਸਟ ਜਾਫੀ ਸ਼ੀਲੂ ਹਰਿਆਣੇ ਵਾਲਾ, 11 ਟੱਚ ਤੇ 8 ਜੱਫੇ। ਨਾਲ ਹੀ ਰਵੀ ਸਾਹੋਕੇ ਵਾਲਾ ਵੀ ਮਿੱਤਰੋ ਦੋ ਜੱਫਿਆਂ ਦੇ ਨਾਲ ਹੀ ਰਹਿ ਗਿਆ। ਸਵਰਾਜ 744 ਲੈ ਗਏ ਕਹਿੰਦੇ ਹਰਿਆਣੇ ਵਾਲੇ ਦੋਨੇ। ਟੀਮ ਵੀ ਬਹੁਤ ਤਕੜੀ ਬਣੀ ਹੋਈ ਸੀ ਮਿੱਤਰੋ, ਜੰਗੀਆਂ ਵਾਲੇ ਦੀ ਟੀਮ ਵੀ ਤਕੜੀ ਸੀ। ਵਧੀਆ ਕੋਚ ਸਾਹਿਬਾਨਾਂ ਦੀ ਮਿਹਨਤ ਦੇ ਸਦਕਾ ਸਾਰੀਆਂ ਟੀਮਾਂ ਵਧੀਆ ਬਣੀਆਂ ਸੀਗੀਆਂ। ਤੇ ਨਾਲ ਹੀ ਮਿੱਤਰੋ ਅੱਜ ਗੱਲ ਕਰਦੇ ਹਾਂ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ ਜੋ ਅੱਜ ਹੋ ਰਹੇ ਨੇ। ਵਜਨੀ ਕਬੱਡੀ ਖਿਡਾਰੀਆਂ ਦੇ ਟੂਰਨਾਮੈਂਟ ਨੇ ਮਿੱਤਰੋ ਜ਼ਿਆਦੇ ਅੱਜ, ਉਨੀ ਕੁ ਜਾਣਕਾਰੀ ਆਪਾਂ ਤੁਹਾਨੂੰ ਦੇ ਦਿੰਦੇ ਹਾਂ। ਪਿੰਡ ਪੱਤੋਂ 'ਚ ਕਬੱਡੀ 62 ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਆ ਜਿੱਥੇ 7100 ਤੇ ਦੂਜਾ ਇਨਾਮ ਆ 6100। ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਵਜਨੀ ਕਬੱਡੀ ਖਿਡਾਰੀਆਂ ਦਾ ਟੂਰਨਾਮੈਂਟ ਅੱਜ ਦੇ ਦਿਨ ਦਾ। ਤੇ ਨਾਲ ਮਿੱਤਰੋ ਡਰੋਲੀ ਭਾਈ 'ਚ ਵੀ ਅੱਜ ਕਬੱਡੀ ਕੱਪ, ਡਰੋਲੀ ਭਾਈ 'ਚ ਵੀ ਕਬੱਡੀ ਕੱਪ ਸ਼ੁਰੂ ਆ, ਜੋ ਬਹੁਤ ਤਕੜਾ ਹੋਣ ਜਾ ਰਿਹਾ, ਜਿੱਥੇ ਅੱਜ ਮਤਲਬ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਏ ਸੀ। ਪਰ 13 ਤਰੀਕ ਨੂੰ ਅੱਜ ਉਰੇ 65 ਕਿਲੋ ਤੇ 55 ਕਿਲੋ ਦੇ ਮੁਕਾਬਲੇ ਹੋਣਗੇ, ਜਿੱਥੇ ਬਹੁਤ ਵਧੀਆ ਪ੍ਰਾਈਜ਼ ਰੱਖਿਆ ਗਿਆ। ਤੇ ਨਾਲ ਹੀ ਮਿੱਤਰੋ 15 ਤਰੀਕ ਨੂੰ ਡਰੋਲੀ ਭਾਈ 'ਚ ਐਨ ਕਹਿੰਦੇ ਸਿਰੇ ਦੀਆਂ ਟੀਮਾਂ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਸਿਰੇ ਦੀਆਂ ਟੀਮਾਂ ਨੇਗੀਆਂ ਮਿੱਤਰੋ। ਪਹਿਲਾ ਇਨਾਮ ਲੱਖ ਆ ਤੇ ਦੂਜਾ ਇਨਾਮ 71,000 ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਫੋਰਡ ਟਰੈਕਟਰ ਨਾਲ ਮਾਨ ਸਨਮਾਨ ਹੋਊਗਾ। ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਹੋਊ 15 ਤਰੀਕ ਨੂੰ। ਉਰੇ ਲੱਗਣਗੀਆਂ ਰੌਣਕਾਂ। punjablive1.com ਤੇ ਇਸ ਦਾ ਲਾਈਵ ਚੱਲੇਗਾ। ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ, ਸਾਰੇ ਜਣੇ ਲਾਈਵ ਜ਼ਰੂਰ ਜੁੜਿਓ। ਤੇ ਨਾਲ ਹੀ ਮਿੱਤਰੋ ਕੋਟਲਾ ਕਲਾਂ 'ਚ ਅੱਜ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਏ ਨੇ। ਤੇ ਨਾਲ ਹੀ ਮਿੱਤਰੋ ਅੱਜ ਲੜਕੀਆਂ ਦੇ ਮੈਚ ਵੀ ਹੋਣਗੇ। ਪਹਿਲਾ ਇਨਾਮ ਜਿੱਥੇ 5100 ਆ ਤੇ ਦੂਸਰਾ ਇਨਾਮ 4100 ਆ। ਕਬੱਡੀ 52 ਕਿਲੋ ਦੇ ਪਹਿਲਾ ਇਨਾਮ ਜਿੱਥੇ 6100 ਆ ਤੇ ਦੂਸਰਾ ਇਨਾਮ 5100 ਆ। ਬੈਸਟਾਂ ਲਈ 1-1 ਕਿਲੋ ਬਦਾਮ ਤੇ ਦੇਸੀ ਘਿਓ ਹੋਵੇਗਾ। 45 ਕਿਲੋ ਦੇ ਇਹ ਭੈਣ ਜੋ ਵਧੀਆ ਖਿਡਾਰਨ ਆ ਪੀਤੂ ਕੋਟੜਾ, ਉਹਦੀ ਮਿਹਨਤ ਦੇ ਸਦਕੇ ਹੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਹੌਲੀ ਹੌਲੀ ਭੈਣ ਨੂੰ ਵਾਹਿਗੁਰੂ ਤਰੱਕੀਆਂ ਬਖਸ਼ੇ, ਹੋਰ ਵੱਡੇ ਕੱਪ ਕਰਾਉਣ ਦਾ ਬਲ ਬਖਸ਼ੇ। ਇਹ ਭੈਣ ਦੀ ਮਿਹਨਤ ਦੇ ਸਦਕਾ ਹੀ ਅੱਜ ਇਹ ਵਜਨੀ ਕਬੱਡੀ ਖਿਡਾਰੀਆਂ ਦੇ ਟੂਰਨਾਮੈਂਟ ਹੋਣ ਜਾ ਰਹੇ ਨੇ। ਤੇ ਨਾਲ ਹੀ ਇਸ ਦਾ ਲਾਈਵ ਚੱਲੇਗਾ ਕਬੱਡੀ ਟਾਕ ਤੇ। ਤਾਂ ਸਾਰੇ ਵੀਰ ਅਰਦਾਸ ਜ਼ਰੂਰ ਕਰਿਓ ਕਿ ਅੱਗੇ ਭੈਣ ਨੂੰ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜੋ ਛੋਟੇ ਪਲੇਅਰਾਂ ਦੀ ਵਧੀਆ ਮਦਦ ਕਰਦੀ ਹੈ ਭੈਣ, ਤੇ ਆਪ ਵੀ ਵਧੀਆ ਖਿਡਾਰਨ ਆ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਹੀ ਮਿੱਤਰੋ, ਖੋਖਰ 'ਚ ਅੱਜ ਦੂਜਾ ਦਿਨ ਆ, ਉਰੇ ਵੀ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਕਬੱਡੀ 37 ਕਿਲੋ ਦਾ ਪਹਿਲਾ ਇਨਾਮ ਜਿੱਥੇ 5100 ਆ ਤੇ ਦੂਸਰਾ ਇਨਾਮ 4100 ਆ। ਨਾਲ ਹੀ ਕਬੱਡੀ 47 ਕਿਲੋ ਦਾ ਪਹਿਲਾ ਇਨਾਮ 7100 ਆ ਤੇ ਦੂਸਰਾ ਇਨਾਮ 6100 ਆ। ਕਬੱਡੀ 57 ਕਿਲੋ ਦਾ ਪਹਿਲਾ ਇਨਾਮ 10,000 ਆ ਤੇ ਦੂਸਰਾ ਇਨਾਮ 9100 ਆ। ਬੈਸਟ ਖਿਡਾਰੀ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਤੇ ਉਰੇ ਮਿੱਤਰੋ, 14 ਜਨਵਰੀ ਨੂੰ ਲੱਗਣਗੀਆਂ ਰੌਣਕਾਂ। ਪਹਿਲਾ ਇਨਾਮ ਜਿੱਥੇ 1,21,000 ਹੋਵੇਗਾ ਤੇ ਦੂਜਾ ਇਨਾਮ 1 ਲੱਖ ਰੁਪਈਆ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ। ਚਾਰ ਕਲੱਬਾਂ ਦੇ ਮੈਚ ਹੋਣਗੇ ਬਹੁਤ ਸਿਰੇ ਦੇ ਮਿੱਤਰੋ। punjablive1.com ਤੇ ਇਸਦਾ ਲਾਈਵ ਹੋਵੇਗਾ 14 ਤਰੀਕ ਨੂੰ। ਇਹਦੀ ਜਾਣਕਾਰੀ ਆਪਾਂ ਮਿੱਤਰੋ, ਟੀਮਾਂ, ਕਿਹੜੇ ਕਿਹੜੇ ਟੀਮਾਂ ਬਣਨਗੀਆਂ, ਕਿਹੜੇ ਕਿਹੜੇ ਪਲੇਅਰ ਖੇਡਣਗੇ, ਦੇਵਾਂਗੇ ਜਾਣਕਾਰੀ। ਸੋ ਚੈਨਲ ਦੇ ਨਾਲ ਜੁੜੇ ਰਹੋ। ਸਾਰੇ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ। ਤੇ ਨਾਲ ਹੀ ਮਿੱਤਰੋ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਇਹਨਾਂ ਖਿਡਾਰੀਆਂ ਦੇ ਲਈ, ਜੋ ਇੰਨੀ ਠੰਡ ਦੇ ਵਿੱਚ ਦਰਸ਼ਕਾਂ ਦੇ ਲਈ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਨੇ। ਦਿਨ ਰਾਤ ਗਰਾਊਂਡਾਂ ਦੇ ਵਿੱਚ ਮਿਹਨਤ ਕਰੀ, ਉਹਦੀ ਮਿਹਨਤ ਦੇ ਸਦਕੇ ਹੀ ਗਰਾਊਂਡਾਂ ਦੇ ਵਿੱਚ ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦੇ ਨੇ ਤੇ ਜੱਫੇ ਲਾਉਂਦੇ ਨੇ। ਸਾਰਿਆਂ ਨੂੰ ਵਾਹਿਗੁਰੂ ਸੱਟਾਂ ਫੇਟਾਂ ਤੋਂ ਬਚਤ ਰੱਖੇ ਤੇ ਸਾਰੇ ਕੋਚ ਸਾਹਿਬਾਨਾਂ ਨੂੰ, ਜਿਹੜੇ ਟੀਮਾਂ ਤਿਆਰ ਕਰਦੇ ਆ, ਸਾਰੇ ਖੇਡ ਕਬੱਡੀ ਦੇ ਪ੍ਰਮੋਟਰਾਂ ਨੂੰ, ਕਮੇਟੀ ਵਾਲਿਆਂ ਨੂੰ, ਜੋ ਐਡੇ ਤਕੜੇ ਕੱਪ ਕਰਾਉਂਦੇ ਨੇ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਨਾਲ ਹੀ ਮਿੱਤਰੋ, ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਕਮੈਂਟ ਕਰਿਆ ਕਰੋ ਆਪਣੀ ਅਪਡੇਟ ਕਿਵੇਂ ਦੀ ਲੱਗਦੀ ਹੈ। ਕਿਸੇ ਵੀ ਵੀਰ ਨੂੰ ਕੋਈ ਦਿੱਕਤ ਆ ਤਾਂ ਕਮੈਂਟ ਬਾਕਸਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਆਪਣੀ ਅਪਡੇਟ ਕਿਵੇਂ ਦੀ ਹੁੰਦੀ ਹੈ। ਚੈਨਲ ਨੂੰ ਜਿਹੜੇ ਭਰਾ ਸਪੋਰਟ ਕਰ ਰਹੇ ਨੇ, ਦਿਲੋਂ ਧੰਨਵਾਦ ਇੱਕ ਵਾਰ ਫੇਰ ਤੋਂ। ਤੇ ਨਾਲ ਹੀ ਮਿੱਤਰੋ, ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਜੋ ਹੋਣ ਵਾਲੇ ਤਕੜੇ ਕੱਪਾਂ ਬਾਰੇ ਦੇਵਾਂਗੇ ਜਾਣਕਾਰੀ। ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।